ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਜੀ ਉਬਾਲ ਕੇ ਅਰਬੀ। ਉਬਾਲ ਅਰਬੀ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ। ਹੁਣ ਇਸ ਪਤੀਲੇ ਵਿੱਚ ਲਵਾਂਗੇ ਪਾਣੀ ਅਤੇ ਉਹਦੇ ਵਿੱਚ ਅਰਬੀ ਪਾ ਕੇ ਅਤੇ ਗੈਸ 'ਤੇ ਰੱਖ ਦੇਵਾਂਗੇ। ਹੁਣ ਸਾਡੀ ਅਰਬੀ ਉਬਲ ਗਈ ਹੈ, ਚਾਕੂ ਦੀ ਮਦਦ ਨਾਲ ਚੈੱਕ ਕਰ ਲਵਾਂਗੇ। ਆਹ ਦੇਖੋ, ਜ਼ਿਆਦਾ ਨਹੀਂ ਇਹਨੂੰ ਉਬਾਲਣਾ, ਥੋੜ੍ਹੀ ਥੋੜ੍ਹੀ ਵਿੱਚ ਕੱਚੀ ਰਹਿਣ ਦੇਣੀ ਹੈ, ਨਹੀਂ ਤਾਂ ਫਿਰ ਜ਼ਿਆਦਾ ਉਬਲ ਜਾਏਗੀ ਤਾਂ ਫਿਰ ਵਧੀਆ ਨਹੀਂ ਬਣੇਗੀ। ਹੁਣ ਅਰਬੀ ਨੂੰ ਆਪਾਂ ਛਿੱਲ ਲਵਾਂਗੇ ਜੀ ਅਤੇ ਇਹਨੂੰ ਛੋਟੇ ਪੀਸਾਂ ਵਿੱਚ ਕੱਟ ਕੇ ਰੱਖ ਲਵਾਂਗੇ। ਹੁਣ ਲਾਵਾਂਗੇ ਤੜਕਾ। ਕੜਾਹੀ ਵਿੱਚ ਲਵਾਂਗੇ ਤੇਲ, ਪਾਵਾਂਗੇ ਜੀਰਾ, ਹੁਣ ਪਾਵਾਂਗੇ ਲਸਣ ਅਤੇ ਪਿਆਜ਼ ਦਾ ਪੇਸਟ। ਇਹਨੂੰ ਚੰਗੀ ਤਰ੍ਹਾਂ ਬਰਾਊਨ ਕਰਕੇ ਭੁੰਨ ਲਵਾਂਗੇ। ਹੁਣ ਪਾ ਦੇਵਾਂਗੇ ਜੀ ਟਮਾਟਰ ਅਤੇ ਹਰੀ ਮਿਰਚ ਦਾ ਪੇਸਟ। ਹੁਣ ਇਹਨੂੰ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਤੜਕਾ ਸਾਡਾ ਤੇਲ ਨਾ ਛੱਡ ਦੇਵੇ। ਹੁਣ ਪਾਵਾਂਗੇ ਹਲਦੀ, ਲੂਣ, ਦੇਗੀ ਮਿਰਚ, ਲਾਲ ਮਿਰਚ, ਥੋੜ੍ਹਾ ਜਿਹਾ ਅੰਬਚੂਰ ਪਾਊਡਰ ਅਤੇ ਗਰਮ ਮਸਾਲਾ। ਹੁਣ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਥੋੜ੍ਹਾ ਜਿਹਾ ਹੁਣ ਇਹਦੇ ਵਿੱਚ ਅੱਧੀ ਕੁ ਕੌਲੀ ਪਾਵਾਂਗੇ ਜੀ ਪਾਣੀ ਅਤੇ ਤੜਕੇ ਨੂੰ ਚੰਗੀ ਤਰ੍ਹਾਂ ਲਵਾਂਗੇ ਭੁੰਨ। ਹੁਣ ਪਾ ਦਾਂਗੇ ਕੱਟੀ ਹੋਈ ਅਰਬੀ। ਇਹਨੂੰ ਕਰਦਾ ਮਿਕਸ ਅਤੇ ਫਿਰ ਇਸ ਨੂੰ ਢੱਕ ਕੇ ਮੀਡੀਅਮ ਗੈਸ 'ਤੇ 10 ਮਿੰਟ ਲਈ ਪਕਾਵਾਂਗੇ। ਆਹ ਦੇਖੋ, ਸਾਡੀ ਅਰਬੀ ਬਣ ਕੇ ਹੋ ਗਈ ਤਿਆਰ।
ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।